ਪਤਿਤ ਉਧਾਰਨ, ਪਾਪੀਆਂ ਦਾ ਉਧਾਰ ਕਰਨ ਵਾਲੇ ਨੇ। ਭੈ ਹਰਨ, ਹਰ ਤਰ੍ਹਾਂ ਦਾ ਡਰ ਦੂਰ ਕਰਨ ਵਾਲੇ ਨੇ। ਹਰ ਅਨਾਥ ਕੇ ਨਾਥ, ਜਿਹਦਾ ਕੋਈ ਵੀ ਮਾਲਕ ਨਹੀਂ, ਉਹਦਾ ਮਾਲਕ ਬਣਨ ਵਾਸਤੇ ਤਿਆਰ ਹੈ। ਸਤਿਗੁਰਾਂ ਦਾ ਇੱਕ ਬਚਨ ਹੈ, ਜਿਉ ਚੰਦਨ ਨਿਕਟ ਬਸੈ ਹਿਰੜ ਬਪੁਰਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਨ। ਜਿਵੇਂ ਚੰਦਨ ਦੇ ਨੇੜੇ ਅਰਿੰਡ ਦਾ ਪੇਡਾ ਪੈਦਾ ਹੋ ਜਾਏ, ਤੇ ਸੱਚ ਇਹ ਵੇ ਗੁਰਮੁਖੋ, ਉਹਦੇ ਅਰਿੰਡ ਦੇ ਪੇਡੇ ਵਿੱਚੋਂ, ਟਾਹਣੀਆਂ ਵਿੱਚੋਂ, ਪੱਤਿਆਂ ਵਿੱਚੋਂ ਸੁਗੰਧੀ ਆਉਂਦੀ ਏ। ਜਿਸ ਬੰਦੇ ਨੇ ਸਾਰੀ ਜ਼ਿੰਦਗੀ ਪਾਪ ਕੀਤੇ ਹੋਣ, ਜੇ ਕਿਤੇ ਉਹ ਤੋਬਾ ਕਰਕੇ ਸੰਗਤ ਵਿੱਚ ਆ ਜਾਏ, ਉਹਦੇ ਵਿੱਚ ਨਾਮ ਦੀ ਸੁਗੰਧੀ ਆਉਣ ਲੱਗ ਪੈਂਦੀ। ਗੋਇੰਦਵਾਲ ਸਾਹਿਬ ਦੀ ਧਰਤੀ ਹੈ ਜੀ, ਤੇ ਜਿਹੜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਆਪ ਨਗਰ ਵਸਾਇਆ। ਜਦੋਂ ਪਹਿਲੀ ਉਦਾਸੀ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਚੱਲੇ, ਬੇਬੇ ਨਾਨਕੀ ਨੇ, ਬੇਬੇ ਜੀ ਨੇ ਰਬਾਬ ਖਰੀਦ ਕੇ ਦਿੱਤੀ। ਰਬਾਬ ਬੇਬੇ ਜੀ ਦੇ ਪੈਸਿਆਂ ਦੀ ਲਈ। ਭਾਈ ਮਰਦਾਨਾ ਜੀ ਨਾਲ ਚੱਲੇ। ਸਤਿਗੁਰਾਂ ਨੇ ਸੁਲਤਾਨਪੁਰ ਤੋਂ, ਇਹ ਰਸਤਾ ਸੀ ਜੀ ਗੋਇੰਦਵਾਲ ਵਾਲਾ, ਉਦੋਂ ਗੋਇੰਦਵਾਲ ਨਹੀਂ ਸੀ ਵਸਿਆ। ਜਿਵੇਂ ਅੱਜ ਕੱਲ੍ਹ ਪੁਲ ਬਣੇ ਨੇ, ਸ਼ਾਹੀ ਜਰਨੈਲੀ ਸੜਕਾਂ ਨੇ, ਉਦੋਂ ਜਿਸ ਨੇ ਵੀ ਗੋਇੰਦਵਾਲ ਤੋਂ, ਇਹ ਲਾਹੌਰ ਤੋਂ ਦਿੱਲੀ ਜਾਣਾ ਹੋਵੇ ਜਾਂ ਦਿੱਲੀ ਤੋਂ ਲਾਹੌਰ ਜਾਣਾ ਹੋਵੇ, ਇੱਕੋ ਘਾਟ ਸੀ ਗੋਇੰਦਵਾਲ ਵਾਲਾ, ਗੋਇੰਦਵਾਲ ਸਾਹਿਬ ਵਾਲਾ। ਗੁਰੂ ਨਾਨਕ ਸਾਹਿਬ ਜੀ ਨੇ ਬਿਆਸ ਦਰਿਆ ਪਾਰ ਕੀਤਾ। ਜਿੱਥੇ ਅੱਜ ਗੋਇੰਦਵਾਲ ਹੈ, ਇਸ ਸ਼ਹਿਰ ਵਿੱਚ, ਇਸ ਥਾਂ ਤੇ ਹਜ਼ੂਰ ਨੇ ਕਿਹਾ, ਮਰਦਾਨਿਆ, ਰਬਾਬ ਛੇੜ, ਕਾਈ ਸਿਫਤ ਕਰੀਏ ਖੁਦਾ ਦੇ ਦੀਦਾਰ ਦੀ, ਜਿਹਨੂੰ ਆਪਾਂ ਕਹਿੰਦੇ ਹਾਂ ਬਾਣੀ ਆਈ ਹੈ। ਭਾਈ ਮਰਦਾਨੇ ਨੇ ਰਬਾਬ ਛੇੜੀ, ਨਿਰਮਲ ਜਲ ਸੀ ਬਿਆਸ ਦਾ, ਪੰਛੀ ਚਹਿਕਦੇ ਸਨ, ਚਾਰ ਚੁਫੇਰੇ ਹਰਾਵਲ ਸੀ। ਬਾਬਾ ਜੀ ਨੇ ਬਾਣੀ ਗਾਈ, ਇੰਨਾ ਆਨੰਦ ਆਇਆ, ਕਈ ਪਹਿਰ ਹਜ਼ੂਰ ਸਮਾਧੀ ਸਥਿਤ ਰਹੇ। ਜਦੋਂ ਕਹਿਣ ਲੱਗੇ, ਚੱਲ ਮਰਦਾਨਿਆ ਚੱਲੀਏ, ਉਹ ਕਹਿੰਦਾ, ਬਾਬਾ ਜੀ, ਥਾਂ ਬੜੀ ਰਮਣੀਕ ਹੈ, ਬੜਾ ਆਨੰਦ ਆਇਆ ਕੀਰਤਨ ਕਰਨ ਦਾ। ਸਤਿਗੁਰਾਂ ਨੇ ਕਿਹਾ, ਭਲੇ ਪੁਰਖਾ ਤੁਰ, ਸਮਾਂ ਆਏਗਾ, ਮਹਾਂਪੁਰਖ ਆਵੇਗਾ, ਇਹ ਵਸਦੀ ਹੋਵੇਗੀ। ਯਾਦ ਰੱਖਿਓ, ਇਹ ਇਤਿਹਾਸ ਦੇ ਬੋਲ ਨੇ। ਸਮਾਂ ਆਏਗਾ, ਮਹਾਂਪੁਰਖ ਆਵੇਗਾ, ਇਹ ਵਸਦੀ ਹੋਵੇਗੀ। ਜਿਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਭੱਟ ਸਾਹਿਬਾਨ ਨੇ ਕਿਹਾ, ਗੋਬਿੰਦਵਾਲ ਗੋਬਿੰਦਪੁਰੀ ਸਮ। ਗੋਬਿੰਦਵਾਲ ਕਿਹਾ, ਗੋਬਿੰਦਵਾਲ ਜਿਹੜਾ ਹੈ, ਗੋਬਿੰਦਵਾਲ ਇਹ ਗੋਬਿੰਦਪੁਰੀ ਹੈ। ਜਲਨ ਤੀਰ ਬਿਪਾਸ ਬਣਾਇਓ। ਸੱਚ ਇਹ ਵੇ ਬਿਆਸ ਦੇ ਕੰਢੇ, ਪਾਣੀ ਦੇ ਕਿਨਾਰਿਆਂ ਤੇ ਗੋਬਿੰਦਵਾਲ ਗੋਬਿੰਦਪੁਰੀ ਬਣਾਈ, ਜਿਹਨੂੰ ਭਾਈ ਸਾਹਿਬ ਜੀ ਨੇ ਗੋਇੰਦਵਾਲ ਲਿਖਿਆ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਮਹਾਰਾਜ ਅੱਗੇ ਚੱਲ ਪਏ, ਗੋਇੰਦਵਾਲ ਵਸਿਆ, ਹਜ਼ੂਰ ਦਾ ਪਰਿਵਾਰ ਇੱਥੇ ਆ ਵਸਿਆ। ਧੰਨ ਗੁਰੂ ਰਾਮਦਾਸ ਜੀ ਨੇ, ਗੁਰਮੁਖੋ, ਮੈਂ ਇੱਕ ਦਿਨ ਗਿਣਤੀ ਦਾ ਮੈਂ ਅੰਤ ਨਹੀਂ ਪਾਵਾਂਗਾ। ਹੁਣ ਕਈ ਵਾਰੀ ਅਸੀਂ ਸ਼ਬਦ ਕਹਿ ਵੀ ਦੇਣਾ, ਗੁਰੂ ਗ੍ਰੰਥ ਸਾਹਿਬ 'ਚ ਇੰਨੇ ਸ਼ਬਦ ਨੇ, ਪਰ ਅੰਦਰ ਕਹਿੰਦਾ ਨਹੀਂ, ਗੁਰੂ ਦਾ ਅੰਤ ਨਹੀਂ ਪਾਈਦਾ, ਗੁਰੂ ਬੇਅੰਤ ਹੈ। ਪਰ 21 ਸਾਲ ਧੰਨ ਗੁਰੂ ਰਾਮਦਾਸ ਜੀ ਨੇ ਗੋਇੰਦਵਾਲ ਸੇਵਾ ਕੀਤੀ ਹੈ। 21 ਸਾਲ ਤੁਸੀਂ ਗਿਣ ਲਿਓ, ਕੋਈ ਸਮਾਂ ਵਿਆਹ ਤੋਂ ਪਹਿਲਾਂ, ਕੋਈ ਸਮਾਂ ਵਿਆਹ ਤੋਂ ਬਾਅਦ, 21 ਸਾਲ। ਤੇ ਗੋਇੰਦਵਾਲ ਸਾਹਿਬ ਜਦੋਂ ਜਾਂਦੇ, ਉੱਥੇ ਗੁਰੂ ਰਾਮਦਾਸ ਜੀ ਦਾ ਖੂਹ ਹੈ। ਆਪ ਜੀ ਨੂੰ ਪਤਾ ਹੋਣਾ, ਬਿਲਕੁਲ ਤੇ ਚੁਬਾਰਾ ਸਾਹਿਬ ਦੇ ਨਾਲ ਕੰਧ ਵਿੱਚ ਸੜਕ ਹੈ ਜੀ, ਸਾਹਮਣੇ ਹਜ਼ੂਰ ਦਾ ਗੁਰਦੁਆਰਾ, ਗੁਰੂ ਰਾਮਦਾਸ ਜੀ ਦਾ ਖੂਹ, ਜਿੱਥੇ ਸਤਿਗੁਰੂ ਜਦੋਂ ਦੁਪਹਿਰੇ ਲੋਕ ਆਰਾਮ ਕਰਦੇ ਸਨ, ਉਸ ਖੂਹ ਤੇ ਬੈਠ ਕੇ ਗੁਰੂ ਰਾਮਦਾਸ ਜਲ ਛਕਾਉਂਦੇ ਹੁੰਦੇ ਸਨ। ਖੂਹ ਤੇ ਬੈਠੇ ਜਲ ਛਕਾ ਰਹੇ ਨੇ। ਵੀ ਯਾਦ ਰੱਖਿਓ, ਆਪਾਂ ਆਉਣਾ ਇਸੇ ਵਿਸ਼ੇ ਤੇ ਹੀ ਹੈ ਕਿ ਇੰਨੇ ਪਾਪ ਕੀਤੇ ਹੋਣ ਬੰਦਾ ਨਿਰਮਲ ਹੋ ਸਕਦਾ ਹੈ, ਜੋ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ। ਸਤਿਗੁਰੂ ਜਲ ਛਕਾ ਰਹੇ ਆ ਗੁਰੂ ਰਾਮਦਾਸ। ਮਹਾਰਾਜ ਚੁਬਾਰੇ 'ਚ ਬੈਠੇ ਆ, ਤਾਕੀ ਖੁੱਲੀ ਹੈ। ਮਾਤਾ ਮਨਸਾ ਦੇਵੀ ਹਜ਼ੂਰ ਦੇ ਮਹਿਲ ਗੁਰੂ ਅਮਰਦਾਸ ਜੀ ਦੇ ਉਹ ਕੋਲ ਬੈਠੇ ਆ, ਦੋਨੋਂ ਬੈਠੇ ਆ, ਗੱਲ ਚੱਲ ਪਈ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਭਾਨੀ ਵਰਨ ਯੋਗ ਹੋ ਗਈ ਹੈ। ਬੇਟੀ ਵੱਲ ਇਸ਼ਾਰਾ ਕੀਤਾ, ਬਾਕੀ ਬੱਚੇ ਵਰ ਦਿੱਤੇ, ਇਹਦੇ ਲਈ ਵਰ ਤੁਸੀਂ ਟੋਲਿਆ ਕੋਈ, ਲੱਭੋ ਕੋਈ। ਤੇ ਕੁਦਰਤੀ ਤੌਰ ਤੇ ਖੂਹ ਤੇ ਪਾਣੀ ਭਰਨ ਦੀ ਆਵਾਜ਼ ਆਈ ਤੇ ਮਾਤਾ ਜੀ ਨੇ ਵੇਖ ਕੇ ਕਿਹਾ, ਬਸ ਇਹੋ ਜਿਹਾ ਦੇਖ ਲਓ ਰਾਮਦਾਸ ਜੀ ਵਰਗਾ, ਕਿੱਡੀ ਨਿਮਰਤਾ ਚ ਰਹਿੰਦਾ, ਕਿੰਨੀ ਸੇਵਾ ਕਰਦਾ, ਇਹੋ ਜਿਹਾ ਕੋਈ ਲੱਭਿਓ। ਮਹਾਰਾਜ ਜੀ ਨੇ ਕਿਹਾ, ਭਲੀਏ, ਇਹਦੇ ਵਰਗਾ ਸਿਰਫ ਇਹ ਹੈ, ਇਹਦੇ ਵਰਗਾ ਹੋਰ ਕੋਈ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂ, ਉੱਥੇ ਦੀਵਾਨ ਬਾਉਲੀ ਬਣੀ। ਇਹਨਾਂ ਦਿਨਾਂ 'ਚ ਕੀ ਹੋਇਆ ਜੀ, ਲਾਹੌਰ ਜ਼ਿਲ੍ਹਾ ਚਲੋ ਬਾਅਦ 'ਚ ਬਣਿਆ, ਉਹਦੇ ਵਿੱਚ ਇੱਕ ਪਿੰਡ ਹੈ ਜੀ ਖਾਈ, ਲਾਹੌਰ ਜ਼ਿਲ੍ਹੇ ਦਾ ਪਿੰਡ ਖਾਈ। ਉੱਥੇ ਇੱਕ ਖੱਤਰੀ ਪਰਿਵਾਰ ਵਿੱਚ ਦੰਪਤੀ ਬੜੇ ਸੁਖੀ ਵਸਦੇ ਸਨ, ਪਰ ਘਰ ਔਲਾਦ ਨਹੀਂ ਸੀ। ਥੋੜੀ ਜਿਹੀ ਵਡੇਰੀ ਉਮਰ ਵਿੱਚ ਹੋ ਗਈ, ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ। ਇਤਿਹਾਸ ਕਹਿੰਦਾ ਬੱਚੇ ਦਾ, ਬੇਟੇ ਦਾ ਜਨਮ ਹੋਇਆ ਤੇ ਉਹ ਮਾਈ ਜਨਮ ਵੇਲੇ ਚਲਾਈ ਕਰ ਗਈ, ਮੌਤ ਹੋ ਗਈ ਉਹਦੀ ਜੀ। ਪਿਓ ਨੇ ਪਾਲਿਆ, ਉਹਦਾ ਨਾਮ ਰੱਖਿਆ ਪਰੇਮਾ। ਪਰੇਮਾ, ਤੁਸੀਂ ਸਾਖੀ ਸਾਰੇ ਜਾਣਦੇ ਹੋ, ਪਰੇਮਾ ਨਾਮ ਰੱਖਿਆ। ਕੁਝ ਸਮੇਂ ਬਾਅਦ ਬਾਪ ਚਲਾ ਗਿਆ, ਮਾਮਾ ਤੇ ਮਾਮੀ ਲੈ ਆਏ, ਉਹ ਪਹੁੰਚ ਗਏ, ਉਹਨਾਂ ਪਾਲਿਆ। ਪਰ ਪਰਮਾਤਮਾ ਦੀ ਖੇਡ, ਪਹਿਲਾਂ ਮਾਂ ਗਈ ਜਨਮ ਵੇਲੇ, ਜਨਮ ਦਿੰਦਿਆਂ ਸਾਰ ਮਾਂ ਚਲੀ ਗਈ, ਬਾਪ ਚਲਾ ਗਿਆ, ਮਾਮਾ ਮਾਮੀ ਚਲੇ ਗਏ। ਜ਼ਮੀਨ ਜਾਇਦਾਦ ਸੀ, ਉਹ ਸ਼ਰੀਕਾਂ ਨੇ ਹੜਪ ਲਈ। ਕੁਝ ਵਿਦਵਾਨ ਕਹਿੰਦੇ ਆ ਜੀ, ਨੌਜਵਾਨੀ ਚ ਪਰੇਮਾ ਗਿਆ, ਉਹਨੂੰ ਮਾੜੇ ਰਸਤੇ ਤੇ ਤੋਰ ਦਿੱਤਾ ਗਿਆ, ਮਾੜੀ ਸੰਗਤ ਮਿਲ ਗਈ ਜੀ।
ਉਂਝ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਆ, ਨਹੀਂ ਜੀ, ਕਿ ਉਹਦੀ ਜ਼ਮੀਨ ਜਾਇਦਾਦ ਖੋਹ ਲਈ, ਜਿਵੇਂ ਮਿੱਟਰ ਹੁੰਦਾ, ਯਤੀਮ ਹੁੰਦਾ ਹੈ, ਕਿਸੇ ਗਲੇ ਨਹੀਂ ਲਾਇਆ। ਉਹ ਵਿਚਾਰਾ ਰੋਟੀ ਤੋਂ ਵੀ ਆਤਰ ਹੋ ਗਿਆ, ਪੁਰਾਣੇ ਕੱਪੜੇ ਪਾਉਂਦਾ ਸੀ, ਖੁਰਾਕ ਚੰਗੀ ਨਹੀਂ ਸੀ, ਉਹਨੂੰ ਤਨ ਕਰਕੇ ਬਿਮਾਰੀ ਲੱਗ ਗਈ। ਪਰ ਜ਼ਿਆਦਾ ਮੰਨਦੇ ਆ ਜੀ, ਉਹ ਸੰਗਤ ਵਿੱਚ ਇਹੋ ਜਿਹੀ ਪੈ ਗਿਆ ਕਿ ਸਭ ਕੁਝ ਚਲਾ ਗਿਆ, ਜ਼ਮੀਨ ਜਾਇਦਾਦ। ਉਹ ਆਪਣੇ ਤਨ ਦੇ ਅੰਗਾਂ ਤੋਂ ਆਰੀ ਹੋ ਗਿਆ, ਉਹਦੇ ਹੱਥ ਪੈਰ ਕੰਮ ਨਹੀਂ ਕਰਦੇ, ਸਰੀਰ ਨੂੰ ਕੋੜ੍ਹ ਦਾ ਰੋਗ ਲੱਗ ਗਿਆ, ਰੇਂਗ ਕੇ ਤੁਰਦਾ ਹੈ, ਤੁਰਿਆ ਨਹੀਂ ਜਾਂਦਾ। ਕਿਸੇ ਨੇ ਇੱਕ ਗੱਲ ਕਹੀ, ਉਹ ਪ੍ਰੇਮਿਆ, ਤੈਨੂੰ ਪਿੰਡ 'ਚ ਕਿਸੇ ਨਹੀਂ ਪੁੱਛਣਾ। ਤੇ ਨਾਲ ਉਹਨੇ ਕੀ ਕੀਤਾ, ਇਹਦੇ ਗਲੇ ਦੇ ਵਿੱਚ ਇੱਕ ਭਾਂਡਾ ਬੰਨ੍ਹ ਦਿੱਤਾ। ਭਾਂਡਾ ਇਸ ਕਰਕੇ ਬੰਨ੍ਹਿਆ, ਇਹਦੀ ਚਮੜੀ ਨੂੰ ਕੋਈ ਸਪਰਸ਼ ਨਾ ਕਰੇ, ਇਹਦਾ ਰੋਗ ਸਾਨੂੰ ਨਾ ਲੱਗ ਜਾਏ। ਜਿਵੇਂ ਟੁੱਕਰ ਕੁੱਤਿਆਂ ਨੂੰ ਪਾਈਦਾ ਹੈ, ਉਹਦੇ ਗਲੇ 'ਚ ਬੱਝੇ ਭਾਂਡੇ 'ਚ ਲੋਕ ਟੁੱਕਰ ਪਾਉਣ ਲੱਗ ਪਏ। ਉਹਨੇ ਕਿਹਾ, ਪ੍ਰੇਮਿਆ, ਇੱਥੇ ਛੁਟਕਾਰਾ ਨਹੀਂ। ਅਸੀਂ ਸੁਣਿਆ ਹੈ ਕਿ ਗੋਇੰਦਵਾਲ ਸਾਹਿਬ ਇੱਕ ਨਗਰ ਵਸਿਆ ਹੈ, ਉੱਥੇ ਉਹ ਮਹਾਂਪੁਰਖ ਹੈ ਜਿਨ੍ਹਾਂ ਨੂੰ ਕੋਈ ਥਾਂ ਨਹੀਂ ਦਿੰਦਾ, ਸੁਣਿਆ ਉਹਨੇ ਥਾਵਿਆਂ ਦੀ ਥਾਂ ਹੈ। ਕਿਉਂਕਿ ਚਰਚਾ ਤੇ ਚੱਲ ਹੀ ਪਈ ਸੀ ਨਾ, ਜਿਹਦਾ ਕੋਈ ਆਸਰਾ ਨਹੀਂ ਉਹਦਾ ਆਸਰਾ ਹੈ, ਜਿਹਦੀ ਕਿਤੇ ਇੱਜ਼ਤ ਨਹੀਂ ਉਹਦੀ ਇੱਜ਼ਤ ਕਰਦਾ ਹੈ, ਜਿਹਦਾ ਮਾਂ ਬਾਪ ਵੀ ਕੋਈ ਨਹੀਂ ਉਸ ਯਤੀਮਾਂ ਨੂੰ ਵੀ ਗਲੇ ਲਾ ਲੈਂਦਾ ਹੈ, ਜਿਸ ਰੋਗੀ ਨੂੰ ਕੋਈ ਨਹੀਂ ਜਾਣਦਾ ਉਹਨੂੰ ਵੀ ਸਾਂਭ ਲੈਂਦਾ ਹੈ। ਨੌਜਵਾਨ ਸੀ ਜੀ, ਰੋ ਪਿਆ। ਕੁਛ ਵਿਦਵਾਨ ਕਹਿੰਦੇ ਨੇ ਸੰਗਤ ਲੰਘਦੀ ਸੀ, ਉਹਨੇ ਤਰਲਾ ਮਾਰਿਆ, ਮੈਨੂੰ ਨਾਲ ਲੈ ਚੱਲੋ। ਹੁਣ ਉਹ ਸਰੀਰ, ਗਲ 'ਚ ਭਾਂਡਾ, ਤਨ ਰੋਗੀ, ਗੁਨਾਹ ਕੀਤੇ ਹੋਏ ਨੌਜਵਾਨ ਸਾਨੂੰ ਹਮਲਾ ਮਾਰਿਆ। ਕਹਿੰਦੇ ਕੋਈ ਗੱਲ ਨਹੀਂ, ਇਹ ਸਤਿਗੁਰੂ ਦੀ ਕਿਰਪਾ ਹੀ ਹੈ, ਸੇਵਾ ਹੀ ਹੈ, ਜੇ ਇਹ ਚਲਾ ਜਾਏਗਾ ਗੁਰੂ ਅਮਰਦਾਸ ਪਤਾ ਨਹੀਂ ਮਿਹਰ ਕਰ ਦੇਣ। ਚੁੱਕ ਕੇ ਲੈ ਆਏ, ਪਰ ਕੋਹੜੀ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਸੀ, ਬਾਹਰ ਬੈਠ ਗਿਆ। ਜਦੋਂ ਬੈਠਾ, ਸੰਗਤ ਵਿੱਚ ਖਿੜੇ ਹੋਏ ਚਿਹਰੇ ਨੇ, ਅੱਜ ਵਾਲਾ ਕੰਮ ਥੋੜਾ ਸੀ ਜੀ, ਨਿੰਦਿਆ ਚੁਗਲੀ ਈਰਖਾ ਇਹ ਥੋੜਾ ਹੈ। ਉੱਥੇ ਸੰਗਤ 'ਚ ਬੈਠੇ ਹੋਏ ਆਤਮ ਰਸੀਏ ਨੇ, ਪਰਮ ਪਦ ਦੇ ਧਾਰਨੀ ਨੇ, ਬ੍ਰਹਮ ਗਿਆਨੀ ਗੁਰਮੁਖ ਪਿਆਰੇ ਨੇ, ਰੋਮ ਰੋਮ ਜਪਣ ਵਾਲੀਆਂ ਰੂਹਾਂ ਨੇ, ਸੱਚੀ ਮੁੱਚੀ ਖਿੜੇ ਹੋਏ ਚਿਹਰੇ, ਬੰਦਗੀ ਵਿੱਚ ਓਤ ਪੋਤ ਰੂਹਾਂ ਜਦੋਂ ਪ੍ਰੇਮੇ ਦੇ ਕੋਲੋਂ ਨਿਕਲਦੇ ਨੇ, ਇੰਨਾ ਸੰਗਤ ਦਾ ਔਰਾ ਅਸਰ ਕਰਦਾ ਹੈ, ਉਹਦੀ ਢਹਿੰਦੀ ਕਲਾ ਚੜ੍ਹਦੀ ਕਲਾ ਬਣਨ ਲੱਗ ਪਈ। ਇੱਕ ਨੇ ਕਿਹਾ, ਤੂੰ ਰੋਇਆ ਨਾ ਕਰ, ਤੂੰ ਰੋਣਾ ਕਿਉਂ ਹੈ? ਕਹਿੰਦਾ, ਰੋਣਾ ਇਸ ਕਰਕੇ ਮੇਰਾ ਕੋਈ ਨਹੀਂ। ਕਹਿੰਦਾ, ਅੱਜ ਵੀ ਰੋਣਾ ਹੈ? ਜਿਹਦਾ ਕੋਈ ਨਹੀਂ ਹੁੰਦਾ ਉਹ ਇਸ ਬੂਹੇ ਤੇ ਆ ਜਾ, ਉਹ ਰੋਂਦਾ ਨਹੀਂ ਹੁੰਦਾ, ਉਹਦਾ ਗੁਰੂ ਅਮਰਦਾਸ ਹੋ ਜਾਂਦਾ।
ਉਹ ਕਹਿੰਦਾ ਮੈਨੂੰ ਇਹ ਰੋਗ ਲੱਗਾ ਪਿਆ। ਉਹ ਪਹਿਲਾਂ ਉਹਦੇ ਗਲ ਚੋਂ ਭਾਂਡਾ ਲਾਹਿਆ ਨਾ, ਪਸ਼ੂਆਂ ਵਾਲੀ ਬਿਹਾਰ ਨਹੀਂ, ਗਲ ਚੋਂ ਭਾਂਡਾ ਲਾਹ ਦਿੱਤਾ। ਕੋਲ ਬੈਠ ਕੇ ਇੱਕ ਇੱਕ ਤੁਕ ਸਿਖਾਉਣ ਲੱਗ ਪਏ ਜੀ। ਤੁਸੀਂ ਹੈਰਾਨ ਹੋਵੋਗੇ, ਇਤਿਹਾਸ ਕਹਿੰਦਾ ਉਸ ਪ੍ਰੇਮੇ ਨੇ ਸਿਰਫ ਸੁਣ ਸੁਣ ਕੇ ਜਪਜੀ ਸਾਹਿਬ ਤੇ ਆਸਾ ਕੀ ਵਾਰ ਚੇਤੇ ਕਰ ਲਈ। ਭਾਈ ਵੀਰ ਸਿੰਘ ਲਿਖਦੇ ਆ, ਜਪਜੀ ਸਾਹਿਬ, ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਅਸੀਂ ਅੱਜ ਗੁਰਮੁਖੀ ਸਿੱਖਣੀ ਜ਼ਰੂਰੀ ਹੈ, ਪਰ ਜੇ ਨਹੀਂ ਵੀ ਬੱਚਿਆਂ ਨੂੰ ਗੁਰਮੁਖੀ ਆਉਂਦੀ ਤੇ ਜ਼ੋਰ ਦੂਜੇ ਪਾਸੇ ਲਾ ਦਿਓ, ਉਹਨਾਂ ਨੂੰ ਜ਼ਬਾਨੀ ਤੁਕਾਂ ਪੜ੍ਹਾਉਣ ਲੱਗ ਪਓ, ਕਿਉਂਕਿ ਵੇਦ ਜਿਹੜਾ ਹੈ ਉਹ ਕਈ ਸਦੀਆਂ ਤੱਕ ਲਿਖਿਆ ਹੀ ਨਹੀਂ ਗਿਆ। ਉਹ ਸਿਮਰਤੀ ਰਿਹਾ ਹੈ, ਸ਼ਰੂਤੀ ਰਿਹਾ ਹੈ। ਸ਼ਰੂਤੀ ਦਾ ਅਰਥ ਹੈ ਜਿਹੜਾ ਸੁਣਿਆ ਗਿਆ ਹੈ। ਵੇਦ ਤਾਂ ਬਹੁਤ ਕਈ ਸਦੀਆਂ ਬਾਅਦ ਸੰਸਕ੍ਰਿਤ ਬਣੀ ਤੇ ਲਿਖਿਆ, ਸੁਣ ਸੁਣ ਕੇ ਚੇਤੇ ਹੋ ਜਾਏ। ਜਿਸ ਨੂੰ ਪੜ੍ਹਨਾ ਵੀ ਨਹੀਂ ਆਉਂਦਾ, ਸਿਰਫ ਉਹਨੂੰ ਸੁਣਾਉਣਾ ਸ਼ੁਰੂ ਕਰ ਦਿਓ, ਸੁਣ ਸੁਣ ਕੇ ਵੀ ਬਾਣੀ ਚੇਤੇ ਹੋ ਜਾਂਦੀ ਹੈ। ਸਰੋਤ ਵਿੱਚ ਬੜੀ ਤਾਕਤ ਹੈ ਜੀ। ਉਹਨੂੰ ਜਪਜੀ ਸਾਹਿਬ ਚੇਤੇ ਕਰਾ ਦਿੱਤਾ, ਉਹਨੂੰ ਪਿਆਰਿਓ ਆਸਾ ਕੀ ਵਾਰ ਦੀਆਂ ਪੌੜੀਆਂ ਚੇਤੇ ਕਰਾ ਦਿੱਤੀਆਂ। ਪਰ ਕੁਝ ਦਿਨਾਂ ਬਾਅਦ ਜਦੋਂ ਸੰਗਤ ਲੰਘਣੀ, ਉਦਾਸ ਫਿਰ ਕਦੀ ਹੋ ਜਾਣਾ। ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਕੋਲ ਬਹਿ ਗਏ, ਕਹਿੰਦੇ ਤੂੰ ਰੋਇਆ ਨਾ ਕਰ। ਤੁਹਾਨੂੰ ਸੱਚੀ ਦੱਸਾਂ, ਕਿਸੇ ਤੇ ਮੁਸੀਬਤ ਆ ਜਾਏ ਨਾ, ਪੈਸਾ ਸੋਨਾ ਚਾਂਦੀ ਨਹੀਂ ਦੇਣ ਜੋਗੇ, ਸਿਰਫ ਉਹਦੀ ਮੋਰਲ ਸਪੋਰਟ ਕਰ ਦਿਓ, ਡਿੱਗੇ ਹੋਏ ਬੰਦੇ ਉੱਠ ਪੈਂਦੇ ਆ। ਧੀਰਜ ਹੀ ਬੰਦਾ ਦੇ ਦੇ, ਨਹੀਂ ਤਕੜਾ ਹੋ ਕੋਈ ਨਹੀਂ, ਬੰਦਾ ਉੱਠ ਪੈਂਦਾ ਜੀ। ਬਾਬਾ ਬੁੱਢਾ ਸਾਹਿਬ ਕਹਿੰਦੇ ਤੂੰ ਰੋਇਆ ਨਾ ਕਰ। ਅੱਖਾਂ ਪੂੰਝ ਦਿੱਤੀਆਂ। ਕਹਿੰਦਾ ਜੀ ਰੋਣਾ ਤਾਂ ਵਾਂ, ਮੇਰਾ ਤਨ ਰੋਗੀ ਹੈ ਨਾ, ਮੈਂ ਬਾਹਰ ਬੈਠਾ। ਕਹਿੰਦੇ ਨਹੀਂ ਨਹੀਂ, ਸਮਾਂ ਨਹੀਂ ਆਇਆ ਅਜੇ, ਤੂੰ ਤਾਂ ਆਪ ਚੱਲ ਕੇ ਆਇਆ ਤੇ ਤੇਰੀ ਕਮਾਈ ਅਸੀਂ ਗਿਣਨੇ ਆ। ਜਿਹਦੇ ਘਰ 'ਚ ਤੂੰ ਆਇਆ ਨਾ, ਪਹਿਲੇ ਜਾਮੇ 'ਚ ਖੁਦ ਤੁਰ ਕੇ ਉਹਦੇ ਘਰ ਚਲਾ ਗਿਆ ਸੀ, ਜਿਸ ਕੋਹੜੀ ਨੂੰ ਪਿੰਡ ਵਾਲਿਆਂ ਬਾਹਰ ਕੱਢ ਦਿੱਤਾ ਸੀ, ਨੂਰੀ ਦੀਪਾਲਪੁਰ ਵਾਲਾ। ਇਹ ਤਾਂ ਖੁਦ ਚੱਲ ਕੇ ਜਾਂਦੇ ਨੇ, ਤੇਰੇ ਤੋਂ ਨਫ਼ਰਤ ਨਹੀਂ ਕਰਦੇ, ਪਰ ਅਜੇ ਸਮਾਂ ਨਹੀਂ ਨਾ ਆਇਆ। ਪਿਆਰਿਓ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਸੰਗਤ ਦੀ ਧੂੜ ਤਨ ਤੇ ਲਾਉਣ ਲੱਗ ਪਿਆ। ਅੱਜ ਹੋਰ, ਕੱਲ੍ਹ ਹੋਰ, ਸਮਾਂ ਬੀਤਿਆ, ਸਾਰੇ ਗੁਨਾਹ ਧੁਪ ਗਏ। ਤੇ ਇਹ ਫਿਰ ਇੱਕ ਸ਼ਬਦ ਗਾਉਣ ਲੱਗ ਪਿਆ ਸੀ। ਉਹ ਕਹਿੰਦਾ, ਸੁਣੋ ਜਹਾਨਾ ਕਹੇ ਵਡੇਰ, ਗਿਆ ਕਛੋਟਾ ਲੱਧਾ ਫੇਰ। ਇਹ ਆਪਣੇ ਕੋਲੋਂ ਤੁਕ ਬਣਾ ਲਈ ਸੀ ਨੇ ਜੀ। ਸੁਣੋ ਜਹਾਨਾ ਕਹੇ ਵਡੇਰ, ਗਿਆ ਕਛੋਟਾ ਲੱਧਾ ਫੇਰ। ਇਹਦਾ ਮਤਲਬ ਜਿਹੜਾ ਸਰੀਰ ਮੇਰਾ ਗਲ ਗਿਆ ਸੀ, ਦੁਨੀਆ ਦੇ ਲੋਕੋ ਦੇਖੋ, ਮੇਰਾ ਸਰੀਰ ਗੁਰੂ ਅਮਰਦਾਸ ਨੇ ਵਾਪਸ ਕਰ ਦਿੱਤਾ ਹੈ, ਮੈਨੂੰ ਅਰੋਗ ਕਰ ਦਿੱਤਾ। ਅੱਜ ਹੋਰ, ਕੱਲ੍ਹ ਹੋਰ। ਸੰਗਤ ਵਿੱਚੋਂ ਜਾ ਕੇ ਕਹਿਣਾ, ਮਹਾਰਾਜ ਜੀ, ਉਹ ਬਾਹਰ ਜਿਹੜਾ ਕੋਹੜੀ ਬੈਠਾ ਸੀ, ਉਹ ਠੀਕ ਹੋਣ ਲੱਗ ਪਿਆ, ਉਹ ਬਾਣੀ ਪੜ੍ਹਦਾ ਹੈ, ਉਹ ਹੁਣ ਸ਼ਬਦ ਪੜ੍ਹਦਾ ਹੈ। ਸਤਿਗੁਰਾਂ ਸੁਣਨਾ ਤੇ ਨਾਲ ਹੀ ਮੁਸਕਰਾ ਦੇਣਾ, ਸਮਾਂ ਨਹੀਂ ਆਇਆ ਨਾ।
ਅੱਜ ਧੰਨ ਗੁਰੂ ਅਮਰਦਾਸ ਮਿਹਰਾਂ ਦੇ ਘਰ ਚ ਆਏ, ਕੋਲੋਂ ਲੰਘੇ, ਦੂਰੋਂ ਦ੍ਰਿਸ਼ਟੀ ਪਾਈ। ਤੇ ਯਾਦ ਰੱਖਿਓ, ਕੱਲੀ ਸਾਖੀ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਕਿ ਗੁਰੂ ਅਮਰਦਾਸ ਜਿਸ ਧਰਤੀ ਤੇ ਚਰਨ ਰੱਖੇ, ਉਸ ਧਰਤੀ ਦੇ ਪਾਪ ਉਤਰ ਜਾਂਦੇ ਆ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਧਰਤੀ ਦੇ ਪਾਪ ਖਤਮ ਹੋ ਜਾਂਦੇ ਆ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਜਿਸ ਅਵਸਥਾ ਨੂੰ ਸਿੱਧ ਲੋਚਦੇ ਆ, ਧੰਨ ਗੁਰੂ ਅਮਰਦਾਸ ਨੂੰ ਕੋਈ ਸਪਰਸ਼ ਕਰੇ, ਉਹ ਏਡੀ ਉੱਚੀ ਅਵਸਥਾ ਤੇ ਪਹੁੰਚ ਜਾਂਦਾ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਪੰਧ। ਜਿਹੜਾ ਆਤਮਿਕ ਜੀਵਨ ਦਾ ਪੰਧ ਕਈ ਜਨਮਾਂ ਦਾ ਨਾ, ਇੱਕ ਵਾਰੀ ਧੰਨ ਗੁਰੂ ਅਮਰਦਾਸ ਕਹੋ, ਉਹ ਪੰਧ ਮੁੱਕ ਜਾਂਦਾ ਤੇ ਰੱਬ ਮਿਲ ਜਾਂਦਾ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ, ਨਿਡਰਤਾ ਮਿਲਦੀ, ਆਵਾਗੁਣ ਮੁੱਕ ਜਾਂਦਾ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਵਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁੱਕੈ, ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ। ਇਕ ਬਿਨ ਦੁੱਗਣ ਜੋ ਤੋ ਰਹੈ, ਜਾ ਸਮੰਤਰ ਮਾਨਵ ਖਿਲੈ। ਅੱਜ ਵੈਸੇ ਪਾਠ ਮਾਨਵ ਹੈ ਜੀ, ਇਹ ਕੀਤਾ ਜਾਂਦਾ, ਪਰ ਕੁਝ ਗੁਰਮੁਖ ਕਹਿੰਦੇ ਨੇ ਮਾਨਵ ਖਿਲੈ, ਹਿਲ ਜਾਂਦੇ ਨੇ, ਆਦਤ ਬਣ ਜਾਂਦੀ ਹੈ। ਇੱਕ ਬਿਨ ਦੁੱਗਣ ਜੋ ਤੋ ਰਹੈ, ਜਾ ਸਮੰਤਰ ਮਾਨਵ ਖਿਲੈ, ਜਾਲਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ। ਗੁਰੂ ਅਮਰਦਾਸ ਦੇ ਦਰਸ਼ਨ ਕੀਤੇ, ਮਹਾਰਾਜ ਨੇ ਦ੍ਰਿਸ਼ਟੀ ਕੀਤੀ। ਅੱਜ ਆਏ, ਆਵਾਜ਼ ਦਿੱਤੀ, ਭਾਈ ਬਿਰਧ ਜੀ, ਭਾਈ ਬੱਲੂ ਜੀ। ਜੀ ਸਤਿਗੁਰੂ ਜੀ। ਕਹਿਣ ਲੱਗੇ, ਪ੍ਰੇਮੇ ਨੂੰ ਉਸ ਜਲ ਵਿੱਚ ਇਸ਼ਨਾਨ ਕਰਾ ਕੇ ਲਿਆਓ ਜਿਸ ਵਿੱਚ ਅਸੀਂ ਅੰਮ੍ਰਿਤ ਵੇਲੇ ਕੀਤਾ ਹੈ। ਜਲ ਪਿਆ ਹੈ। ਹੁਣ ਮੇਰੀ ਇੱਕ ਬੇਨਤੀ ਸੁਣਿਓ, ਤਰਕ ਚ ਨਾ ਲਿਜਾਇਓ। ਉਹ ਕੱਲਾ ਪਾਣੀ ਨਹੀਂ, ਉਸ ਪਾਣੀ ਚ ਗੁਰੂ ਅਮਰਦਾਸ ਦਾ ਬਚਨ ਵਰਤ ਗਿਆ ਹੈ। ਜਲ ਨਹੀਂ ਕੇਵਲ। ਇਸ਼ਨਾਨ ਕਰਾਓ, ਸੋਹਣੇ ਕੱਪੜੇ ਚ ਲਪੇਟ ਕੇ ਲੈ ਆਓ। ਅੱਜ ਸਿੱਖ ਉਹਦੇ ਕੋਲ ਗਏ, ਉਹਨੂੰ ਚੁੱਕਿਆ ਜੀ, ਉਹ ਤੁਰਨ ਲੱਗ ਪਿਆ, ਅਰੋਗ ਹੋ ਗਿਆ ਸੀ। ਉਸ ਜਲ 'ਚ ਇਸ਼ਨਾਨ ਕਰਾਇਆ, ਸੋਹਣੇ ਕੱਪੜਿਆਂ 'ਚ ਲਪੇਟ ਕੇ। ਯਾਦ ਰੱਖਿਓ, ਉਹੀ ਹੈ ਨੌਜਵਾਨ ਜਿਹੜਾ ਮਾੜੀ ਸੰਗਤ 'ਚ ਪੈ ਗਿਆ, ਗਲਤ ਕੰਮ ਕਰਨ ਲੱਗ ਪਿਆ, ਮਾੜੇ ਰਸਤੇ ਤੇ ਤੁਰਿਆ, ਜਿਹਦੇ ਤਨ 'ਚੋਂ ਖੂਨ ਨਿਕਲਦਾ ਸੀ, ਜਿਹਦੇ ਗਲੇ 'ਚ ਭਾਂਡਾ ਬੰਨਿਆ ਸੀ ਰੋਟੀ ਸੱਟਣ ਵਾਸਤੇ। ਇਸ਼ਨਾਨ ਕਰਾਇਆ, ਕੱਪੜੇ 'ਚ ਲਪੇਟ ਕੇ ਲੈ ਆਂਦਾ, ਗੁਰੂ ਅਮਰਦਾਸ ਜੀ ਨੇ ਸਾਹਮਣੇ ਬਿਠਾਇਆ, ਆਪ ਉੱਠੇ, ਤਨ ਤੋਂ ਕੱਪੜਾ ਲਾਹਿਓ ਨੇ, ਕਹਿਣ ਲੱਗੇ ਤਾਂ ਮੇਰਾ ਮੁਰਾਰੀ ਬਣ ਗਿਆ ਹੈ।
ਨਾਮ ਸੀ ਪਰੇਮਾ। ਇਹ ਮੇਰਾ ਮੁਰਾਰੀ ਬਣ ਗਿਆ, ਬੜਾ ਸੋਹਣੀ ਤੇਰੀ ਦੇਹੀ ਨਿਕਲ ਆਈ, ਤੂੰ ਤਾਂ ਮੁਰਾਰੀ ਬਣ ਗਿਆ। ਪਿਆਰਿਓ, ਉਦਣ ਫਿਰ ਗੁਰਦੇਵ ਨੇ ਕਿਹਾ, ਅੱਜ ਇਹ ਪਰੇਮਾ ਜੀ ਦਾਨ ਦੇਣ ਵਾਲੀ ਅਵਸਥਾ ਤੇ ਪਹੁੰਚ ਗਿਆ ਹੈ। ਮੈਂ ਫਿਰ ਬੇਨਤੀ ਕਰਾਂਗਾ, ਇਸ ਸਾਖੀ ਨੂੰ ਕੱਲਾ ਇਹ ਨਹੀਂ ਕਿ ਮਿਲਿਆ ਜੀ ਮਹਾਰਾਜ। ਜੀ ਦਾਨ ਦਾ ਮਤਲਬ ਉਹ ਗੁਰਸਿੱਖ ਜਿਹੜਾ ਨਾਮ ਜਪ ਜਪ ਕੇ ਉਸ ਅਵਸਥਾ ਤੇ ਪਹੁੰਚ ਜਾਏ ਜਿਹੜਾ ਕਿਸੇ ਦੇ ਅੰਦਰ ਨੂੰ ਜ਼ਿੰਦਗੀ ਦੇ ਸਕੇ, ਜਿਹਨੂੰ ਬਾਅਦ ਚ ਗੁਰੂ ਸਾਹਿਬ ਕਹਿੰਦੇ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ। ਉਸ ਅਵਸਥਾ ਜੀ ਜਿਹੜੀ ਪੰਜਵੇਂ ਜਾਮੇ ਕਹਿ ਰਹੇ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ, ਜਿਹਨੂੰ ਗੁਰੂ ਰਾਮਦਾਸ ਅਵਸਥਾ ਨੂੰ ਕਹਿੰਦੇ ਆ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਏ। ਮਹਾਰਾਜ ਕਹਿੰਦੇ ਇਹ ਉਸ ਅਵਸਥਾ ਤੇ ਪਹੁੰਚ ਗਿਆ। ਗੁਰੂ ਅਮਰਦਾਸ ਜੀ, ਸਾਰੀ ਸੰਗਤ ਹੈਰਾਨ ਵੀ ਏਡੀ ਵੱਡੀ ਤਬਦੀਲੀ ਇੰਨੇ ਮਹੀਨਿਆਂ 'ਚ। ਸਤਿਗੁਰਾਂ ਨੇ ਕਿਹਾ, ਸੰਗਤ ਜੀ, ਇਹ ਮੇਰਾ ਮੁਰਾਰੀ ਹੈ, ਕੋਈ ਸਿੱਖ ਹੈ ਜਿਹੜਾ ਮੇਰੇ ਪੁੱਤਰ ਨੂੰ ਆਪਣਾ ਰਿਸ਼ਤਾ ਦੇ ਦੇ? ਇਤਿਹਾਸ 'ਚ ਬੇਟਾ ਲਿਖਿਆ, ਕੋਈ ਹੈ ਜਿਹੜਾ ਮੇਰੇ ਬੇਟੇ ਨੂੰ ਰਿਸ਼ਤਾ ਦੇ ਦੇ? ਭਾਈ ਸ਼ੀਆਂ ਉੱਪਲ ਬੈਠਾ ਸੀ ਸੰਗਤ ਜੀ, ਇਤਿਹਾਸ ਤਾਂ ਇਹੀ ਕਹਿੰਦਾ ਹੈ। ਭਾਈ ਸ਼ੀਆਂ ਉੱਪਲ ਉੱਠਿਆ, ਕਹਿਣ ਲੱਗਾ, ਮਹਾਰਾਜ ਜੀ, ਮੇਰੀ ਬੇਟੀ ਹੈ ਘਰ ਮੱਥੋ, ਮੈਂ ਸਵੀਕਾਰ ਕਰਨਾ। ਆਪ ਘਰ ਗਿਆ, ਘਰ ਧੀ ਲਿਆਂਦੀ, ਕਿਹਾ ਜਾਂਦਾ ਉੱਥੇ ਆਨੰਦ ਹੋ ਗਿਆ ਜੀ। ਇਹਦੀ ਘਰ ਵਾਲੀ, ਅਸਲੀਅਤ ਇਤਿਹਾਸ ਇਸ ਤਰ੍ਹਾਂ, ਉੱਥੇ ਮਹਾਰਾਜ ਜੀ ਨੇ ਆਨੰਦ ਕਰ ਦਿੱਤਾ, ਵਿਆਹ ਕਰ ਦਿੱਤਾ। ਉਹ ਭਾਂਡੇ ਲੰਗਰ 'ਚ, ਇਹ ਲੰਗਰ ਪਕਾ ਰਹੀ ਸੀ, ਪਰ ਥੋੜੇ ਕੁਰੱਖ ਸੁਭਾਅ ਦੀ ਸੀ, ਕਰੜੀ ਸੀ। ਉਹਨੂੰ ਲੰਗਰ ਪਕਾਉਂਦਿਆਂ ਕਿਸੇ ਕਿਹਾ, ਤੂੰ ਲੰਗਰ ਪਕਾਈ ਜਾਨੀ ਹੈ, ਤੇਰੀ ਧੀ ਕੋਹੜੀ ਦੇ ਲੜ ਲਾ ਦਿੱਤੀ। ਉਹ ਹੱਥ ਝਾੜੇ ਜੀ ਧੂੜੇ ਵਾਲੀ ਚਲੀ ਗਈ। ਕਹਿੰਦੇ, ਮਹਾਰਾਜ ਜੀ, ਇਹ ਕੀ ਕੀਤਾ? ਨਾ ਇਹਦੇ ਤਾਤ ਦਾ ਪਤਾ, ਨਾ ਇਹਦੇ ਮਾਤ ਦਾ ਪਤਾ, ਨਾ ਇਹਦੀ ਜਾਤ ਦਾ ਪਤਾ। ਤਿੰਨ ਸ਼ਬਦ ਕਹੇ, ਇਹਦਾ ਮਾਂ ਪਿਓ ਕੌਣ ਹੈ, ਇਹਦੀ ਜਾਤ ਕੀ ਹੈ, ਕੋਈ ਪਤਾ ਨਹੀਂ। ਜਦੋਂ ਜ਼ੋਰ ਨਾਲ ਬੋਲ ਕੇ ਹਟ ਗਈ, ਧੰਨ ਗੁਰੂ ਅਮਰਦਾਸ ਕਹਿੰਦੇ ਨੇ, ਇਹ ਮੇਰਾ ਪੁੱਤਰ ਹੈ, ਇਹ ਮੇਰਾ ਬੇਟਾ ਹੈ, ਮੈਨੂੰ ਜਾਣਨੀ ਹੈ, ਇਹਦੀ ਜਾਤ ਗੁਰਸਿੱਖੀ ਹੈ, ਇਹ ਸਾਡਾ ਪੁੱਤਰ ਹੈ। ਤੇਰੀ ਧੀ ਮੇਰੇ ਪੁੱਤਰ ਨਾਲ ਵਿਆਹੀ ਗਈ ਤੇ ਅੱਜ ਤੋਂ ਬਾਅਦ ਇਹਨਾਂ ਦੋਵਾਂ ਨੂੰ ਜੀ ਦਾਨ ਦੇਣ ਦੀ ਤਾਕਤ ਦਿੱਤੀ। 22 ਮੰਜੀਆਂ ਵਿੱਚੋਂ ਇੱਕ ਮੰਜੀ ਮਹਾਰਾਜ ਨੇ ਮੱਥੋ ਮੁਰਾਰੀ ਨੂੰ ਦਿੱਤੀ ਹੈ। ਤੁਸੀਂ ਗਿਣਤੀ ਕਰਿਓ, ਇਹ ਬੀਬੀ ਨੂੰ ਦਿੱਤੀ ਨਾਲ ਮੱਥੋ ਮੁਰਾਰੀ। ਨਾਲ ਕਹਿਣ ਲੱਗੇ, ਤੂੰ ਝੁਰਿਆ ਨਾ ਕਰ, ਦੇਖ ਮੁਰਾਰੀ ਬਾਅਦ ਵਿੱਚ ਨਾਮ ਆਵੇ ਕਰੇਗਾ, ਮੱਥੋ ਪਹਿਲਾਂ ਆਵੇਗਾ। ਇਹ ਮੇਰੀ ਬੇਟੀ, ਤੇਰੀ ਧੀ ਮੇਰੀ ਧੀ ਹੈ, ਇਹ ਮੇਰਾ ਬੇਟਾ ਹੈ। ਰਹਿੰਦੀ ਦੁਨੀਆ ਤੱਕ ਮੱਥੋ ਤੇ ਮੁਰਾਰੀ ਦਾ ਨਾਂ ਲੈ ਕੇ ਸਿੱਖ ਅਦਬ ਕਰਦੇ ਰਹਿਣਗੇ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਆ ਜਿਹੜਾ ਅੱਜ ਅਸੀਂ ਪੜ੍ਹਿਆ, ਭਾਵੇਂ ਤਾਂ ਬਹੁਤ ਔਗਣ ਦੱਸੇ ਆ, ਨਹੀਂ ਗੁਰਮੁਖੋ, ਸੰਗਤ ਨੇ ਨਿਰਮਲ ਨਹੀਂ ਕਰ ਦਿੱਤਾ?
ਮਹਾਰਾਜ ਜੀ ਦੇ ਇਹ ਸ਼ਬਦ ਮੈਂ ਫਿਰ ਬੇਨਤੀ ਕਰਾਂਗਾ ਕਿ ਉਹ ਇਨਸਾਨ ਸੱਚ ਏਵੇ ਨਿਰਮਲੰ ਸਾਧ ਸੰਗੈ, ਜਿਹੜਾ ਬੰਦਾ ਇੰਨੇ ਔਗਣਾਂ ਨਾਲ ਭਰਿਆ, ਉਹ ਸੰਗਤ ਵਿੱਚ ਨਿਰਮਲ ਹੋ ਜਾਂਦਾ ਹੈ। ਨਿਰਮਲੰ ਸਾਧ ਸੰਗੈ ਜਪੰਤ ਨਾਨਕ ਗੋਪਾਲ ਨਾਮੰ। ਜਿਹੜਾ ਸੰਗਤ ਵਿੱਚ ਬੈਠ ਕੇ Waheguru Waheguru ਜਪਦਾ ਹੈ, ਉਹਦੇ ਸਾਰੇ ਪਾਪ ਖੰਡਨ ਹੋ ਜਾਂਦੇ ਆ, ਉਹ ਪਵਿੱਤਰ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਅਗਾਂਹ ਜੀ, ਰਮੰਤ ਗੁਣ ਗੋਬਿੰਦ ਨਿਤ ਪ੍ਰਤੈ। ਫਿਰ ਉਹ ਜਦੋਂ ਅਰੋਗ ਹੋ ਜਾਂਦਾ ਹੈ ਨਾ, ਫਿਰ ਦਿਨ ਰਾਤ Waheguru Waheguru ਜਪਦਾ ਹੈ।